ਸਾਈਬਰ ਠੱਗਾਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ 44 ਲੱਖ ਰੁਪਏ ਲੋਕਾਂ ਦੇ ਵਾਪਸ ਕਰਵਾਏ ਗਏ ਨੇ। ਤਾਂ ਦੱਸ ਦਈਏ ਕਿ 160 ਦੇ ਕਰੀਬ ਗੁੰਮ ਹੋਏ ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਮਾਲਕਾਂ ਤੱਕ ਪਹੁੰਚਾਏ ਗਏ ਨੇ। ਤਾਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਫਰੀਦਕੋਟ ਪੁਲਿਸ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਲਈ ਵਿਸ਼ੇਸ਼ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਜਿਸ ਦਰਮਿਆਨ ਵੱਡੀ ਸਫਲਤਾ ਹਾਸਲ ਕਰਦਿਆਂ ਸਾਈਬਰ ਠੱਗਾਂ ਤੇ ਸ਼ਿਕੰਜਾ ਕੱਸਿਆ ਗਿਆ। ਦੱਸ ਦਈਏ ਕਿ ਕਈ ਲੋਕ ਜੋ ਸਾਈਬਰ ਠੱਗੀ ਦਾ ਸ਼ਿਕਾਰ ਹੋਏ, ਉਹਨਾਂ ਦੇ ਪੈਸੇ ਵਾਪਸ ਕਰਵਾਏ ਗਏ ਨੇ। ਤਾਂ ਕੁੱਲ 44 ਲੱਖ ਰੁਪਏ ਵਾਪਸ ਕਰਵਾਏ ਜਾਂਦੇ ਨੇ। ਤੇ ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਕੇਸ ਦੇ ਵਿੱਚ ਅਨਪੜ੍ਹਤਾ ਦਾ ਫਾਇਦਾ ਉਠਾ ਕੇ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਦੇ ਵੱਲੋਂ ਮੋਬਾਈਲ ਦਾ ਇਸਤੇਮਾਲ ਕਰਕੇ ਇੱਕ ਵਿਅਕਤੀ ਦੇ ਖਾਤੇ ਦੇ ਵਿੱਚੋਂ ਗੂਗਲ ਪੇ ਦੇ ਰਾਹੀਂ ਧੋਖੇ ਦੇ ਨਾਲ ਆਪਣੇ ਖਾਤੇ ਦੇ ਵਿੱਚ 10 ਲੱਖ ਰੁਪਏ ਪਾ ਲਏ ਗਏ ਸਨ। ਇਸੇ ਤਰ੍ਹਾਂ ਦੇ ਕਈ ਹੋਰ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਕੁੱਲ 44 ਲੱਖ ਰੁਪਏ ਦੀ ਵਾਪਸੀ ਲੋਕਾਂ ਨੂੰ ਕੀਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਸਾਈਬਰ ਕ੍ਰਾਈਮ ਥਾਣੇ ਦੇ ਵੱਲੋਂ ਹੁਣ ਤੱਕ 160 ਤੋਂ ਵੱਧ ਮੋਬਾਈਲ ਫੋਨ ਬਰਾਮਦ ਕਰਕੇ ਲੋਕਾਂ ਨੂੰ ਵਾਪਸ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਵੀ ਸਾਈਬਰ ਠੱਗੀ ਦਾ ਉਹ ਸ਼ਿਕਾਰ ਹੁੰਦੇ ਨੇ ਤਾਂ ਤੁਰੰਤ ਹੈਲਪਲਾਈਨ ਨੰਬਰ 1930 ਤੇ ਕਾਲ ਕੀਤਾ ਜਾ ਸਕਦਾ ਹੈ ਜਾਂ ਫਿਰ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ।
ਅੱਜ ਅਸੀਂ ਤੁਹਾਨੂੰ ਥਾਣਾ ਸਾਈਬਰ ਕ੍ਰਾਈਮ ਜਿਹੜੇ ਹੈਗਾ ਆ, ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ। 1/7/24 ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ 'ਤੇ ਅਸੀਂ ਇਹਨਾਂ 3 3.5 ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ, ਤਾਂ ਕਿ ਲੋਕਾਂ ਵੀ ਕੁਛ ਅਵੇਅਰ ਹੋ ਸਕਣ। ਹਜੇ ਵੀ ਕੁਛ ਨਾ ਕੁਛ ਫਰੋਡ ਹੋ ਜਾਂਦੇ ਆ, ਕੁਛ ਭੋਲੇ ਲੋਕ ਜਿਹੜਾ ਨੂੰ ਫਰੋਡਸਟਰ ਜਿਹੜੇ ਆ ਫੋਨ ਕਰਦੇ ਆ ਅਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਇਹਨਾਂ 3 ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ, ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ 4 ਕੇਸਾਂ ਦੇ ਵਿੱਚ 15,27,000 ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ, ਜਿਨ੍ਹਾਂ ਨੇ 1930 'ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਊਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਇਸੇ ਤਰ੍ਹਾਂ ਹੀ 20 ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ 46 ਲੱਖ ਦੀ ਅਮਾਊਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ, ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ। ਅਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰੋਡ ਹੋ ਜਾਂਦਾ ਤਾਂ 1930 'ਤੇ ਕੰਪਲੇਂਟ ਜ਼ਰੂਰ ਕਰੋ, ਤਾਂ ਕਿ ਜਿੰਨੀ ਕੁ ਅਮਾਊਂਟ ਤੁਹਾਡੀ ਫਰੀਜ਼ ਹੋ ਰਹੀ ਆ, ਉਹ ਤੁਹਾਨੂੰ ਵਾਪਸ ਜ਼ਰੂਰ ਦਿਲਾਈ ਜਾ ਸਕੇ। ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ, ਮਹੀਨੇ ਦੇ ਵਿੱਚ ਜਾਂ 2 ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ।
ਅਤੇ ਇਹਦੇ ਨਾਲ ਨਾਲ ਕੁਛ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ ਜਿਹੜੇ ਬਿਨਾਂ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ। ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ, ਕਿਸੇ ਨੇ ਫੋਨ ਲੈ ਲਿਆ ਕਿਸੇ ਦਾ, ਉਹਦੇ 'ਤੇ ਗੂਗਲ ID ਚਲਾ ਕੇ 10 ਲੱਖ ਰੁਪਇਆ ਕਿਸੇ ਹੋਰ ਅਕਾਊਂਟ 'ਚ ਟਰਾਂਸਫਰ ਕਰਤਾ। ਅਤੇ ਜਾਂ ਇੱਕ ਲੜਕੀ ਸੀ ਜਿਹੜੇ ਕੋਈ ਤਾਂਤਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭਾਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਊਂਗਾ। ਅਤੇ ਉਹ ਵਿਚਾਰੀ ਐਡੀ ਕੁ ਭੋਲੀ ਸੀ ਕਿ ਸਰਕਾਰੀ ਪੈਸੇ 2 ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਦੇ ਤੇ, ਜਿਹੜੇ ਕਿ ਜਮ੍ਹਾਂ ਕਰਵਾਉਣੇ ਸੀ। ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾ ਤੇ। ਚਲੋ ਉਹਨਾਂ ਦੇ ਦੁਬਾਰਾ ਰੀਸਟੇਟ ਵੀ ਹੋ ਗਈ ਉਹ। ਅਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ, ਦੋ ਤਿੰਨ ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ, ਅਤੇ ਉਹਦੇ ਨਾਲ ਉਹ ਵੀ ਬੰਦੇ ਟਰੇਸ ਕਰਾ ਕੇ, ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ, ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੋਰੀ ਫੀਲ ਕਰਵਾ ਤਾ। ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ। ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਟੀਨੇਜਰਸ ਹੈਗੇ ਆ, ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ, ਜੇ ਉਹਦੀ ਬ੍ਰੇਕਅਪ ਹੋ ਗਿਆ ਅਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਛ, ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਤਿੰਨ ਚਾਰ ਟਰੇਸ ਕੀਤੇ ਆ। ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਆ ਕਿ ਬੰਦਿਆਂ ਨੇ ਆਪਣੇ ਮਰੇ ਹੋਏ ਦੋਸਤ ਦੀ ID ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀਗਾ। ਲੇਕਿਨ ਉਹਦੇ 'ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ ਅਸੀਂ ਕੋਰਟ 'ਚ ਨਹੀਂ ਜਾਣਾ, ਤੁਸੀਂ ਸਾਡੇ ਜੇ ਸੋਰੀ ਫੀਲ ਕਰ ਲੈਂਦੇ ਆ ਤਾਂ ਸਾਡਾ ਨਿਬੇੜ ਦਿਓ। ਅਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ, ਉਹ ਫੋਨ ਕਰੀਬ ਕਰੀਬ 160 ਫੋਨ ਸੀਗੇ, ਅਸੀਂ ਉਹ ਫੋਨ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਤੇ ਆ।
ਸਰ, ਸਾਈਬਰ ਠੱਗੀ ਦੇ ਕਿੰਨੇ ਮਾਮਲੇ ਨੇ ਔਰ ਕਿੰਨੇ ਰਿਕਵਰੀ ਹੋਈ ਹੈ ਸਰ?
ਸਾਈਬਰ ਠੱਗੀ ਦੇ ਮਾਮਲੇ ਸਾਡੇ ਕੋਲ ਪਰਚੇ ਵੀ ਦਰਜ ਆ, ਉਹ ਇਨਵੈਸਟੀਗੇਸ਼ਨ ਹੈ। ਮਤਲਬ ਅਸੀਂ ਉਹ ਜਿਹੜੀਆਂ ਮੋਟੀਆਂ ਅਮਾਊਂਟਸ ਦੇ ਹੈਗੀਆਂ ਆ, ਉਹ ਅਕਾਊਂਟ ਅਸੀਂ ਟਰੇਸ ਕਰ ਲਏ ਆ। ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹ ਪੈਸੇ ਗਏ ਆ, ਉੱਥੇ ਜਾ ਕੇ ਉਹਨਾਂ ਬੰਦਿਆਂ ਨੂੰ ਟਰੇਸ ਕਰ ਲਾਂਗੇ।
ਜਿਹੜੇ ਸੋਲਵ ਹੋਏ ਸਰ?
ਹਾਂਜੀ।
ਸਰ, ਦੋਸ਼ੀਆਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, 9 ਕੇਸ ਹੋ ਗਏ।
ਬਿਲਕੁਲ ਬਿਲਕੁਲ ਜੀ, ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ। 9 ਕੇਸ ਹੈਗੇ ਜਿਹੜੇ ਮੋਟੀ ਅਮਾਊਂਟ ਹੈਗੀ ਆ, ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ, ਉਹ ਜਿਹੇ ਉਹਨਾਂ ਦੇ ਅਕਾਊਂਟ ਟਰੇਸ ਕਰ ਲਏ ਆ।
ਸਰ, ਇੱਕ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਹੈਗੇ ਆ, ਮੈਸੇਜ ਵੀ ਦਿੱਤੇ ਜਾ ਰਹੇ ਆ, ਉਹਦੇ ਬਾਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਬਸ ਇੱਕ ਹੀ ਗੱਲ ਹੈ ਜੀ, ਜੇਕਰ ਤੁਹਾਡੇ ਕੋਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਗਲਤੀ ਹੋ ਜਾਂਦੀ ਆ, ਕੋਈ ਤੁਹਾਡੀ ਅਮਾਊਂਟ 'ਤੇ ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਵੀ ਦਿੰਦੇ ਹੋ, ਤਾਂ ਇਮੀਡੀਏਟਲੀ ਤੁਸੀਂ 1930 'ਤੇ ਕੰਪਲੇਂਟ ਜ਼ਰੂਰ ਕਰ ਦਿਓ, ਤਾਂ ਕਿ ਜੇ ਕੋਈ ਅਮਾਊਂਟ ਤੁਹਾਡੀ ਅੱਗੇ ਕਿਸੇ ਟ੍ਰਾਂਸਫਰ ਹੋਣ ਦੀ ਬਜਾਏ ਉਹ 'ਤੇ ਹੀ ਸਟੋਪ ਹੋ ਜਾਵੇ ਅਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਦੇ ਕੋਰਟ ਔਡਰ ਦੇ ਨਾਲ ਜੀ।
ਸਰ, ਕੋਈ ਇੱਕ ਪੋਰਟਲ ਵੀ ਬਣਿਆ ਕੋਈ?
1930 ਦਾ ਪੋਰਟਲ NCPRP ਹੈਗਾ, ਉਹਦੇ ਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ। ਉਹ ਸਿੰਪਲ ਭਾਸ਼ਾ 'ਚ ਆਪਾਂ ਕਹਿ ਦਈਏ ਕਿ 1930 'ਤੇ ਕੰਪਲੇਂਟ ਕਰ ਦਿਓ, ਉਸੇ ਟਾਈਮ ਫੋਨ ਮਿਲਾ ਕੇ ਆਪਣਾ ਦੱਸ ਦਿਓ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ, ਸਿੱਧੇ ਹੀ ਸਾਡੇ ਕੋਲ ਆ ਜਾਂਦੇ ਜੀ, 2 ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ, ਅਤੇ ਉਹ ਅਸੀਂ ਫਿਰ ਨਹੀਂ ਤਾਂ ਫਰੀਜ਼ ਕਰ ਦਿੰਦੇ ਹਾਂ, ਇੱਥੋਂ ਕਰਵਾ ਦਿੰਦੇ ਹਾਂ ਜੀ।
ਸਰ, ਆਮ ਤੌਰ ਤੇ ਲੋਕਾਂ ਨੂੰ ਇਹ ਹੁੰਦਾ ਕਿ ਪੁਲਿਸ ਇਸ ਤਰ੍ਹਾਂ ਦੇ ਪੈਸੇ ਉਹਨਾਂ ਦੇ ਹੀ ਵਾਪਸ ਕਰਾਉਂਦੀ ਜਿਹੜੇ ਚੰਗੀ ਪਹੁੰਚ ਵਾਲੇ ਹੁੰਦੇ ਆ, ਅਸਰ ਰਸੂਖ ਵਾਲੇ ਹੁੰਦੇ ਆ। ਕੀ ਹੁਣ ਆਮ ਲੋਕਾਂ ਦੀ ਵੀ ਪਹੁੰਚ ਤੱਕ ਹੋ ਗਿਆ ਇਹ ਕੰਮ?
ਬਿਲਕੁਲ ਜੀ ਬਿਲਕੁਲ। ਜੇ ਹੁਣੇ ਹੀ ਤੁਹਾਨੂੰ ਇੱਕ ਈ ਰਿਕਸ਼ੇ ਵਾਲਾ ਆਏਗਾ ਵਿਚਾਰੇ, ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ, ਠੀਕ ਹੈ ਨਾ, 24 hour.
Within 24 hours sir.
ਜਾਂ ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ ਜਿਹਦੇ ਐਪਲ ਆਈਫੋਨ ਸੀਗਾ, ਜਿਹਦਾ ਉਹਨੂੰ ਦਿੱਤਾ ਅਤੇ ਉਹ ਪੜ੍ਹਦਾ ਸੀਗਾ ਅਤੇ ਉਹ ਇਸੇ ਕਰਕੇ ਬੜਾ ਖੁਸ਼ ਸੀ ਕਿ ਮੈਂ ਤਾਂ ਹਜੇ ਤੱਕ ਕਿਸ਼ਤਾਂ ਭਰੀ ਜਾ ਰਿਹਾ ਜੀ, ਮੇਰਾ ਫੋਨ ਗਵਾਚ ਗਿਆ। ਅਤੇ ਤੁਸੀਂ ਉਹਨੇ ਪੁਲਿਸ ਦਾ thanks ਵੀ ਕੀਤਾ ਸਾਡਾ।
ਇਹਦਾ ਥਾਣੇ ਦਾ ਅਧਿਕਾਰ ਖੇਤਰ ਆ ਕਿ ਪੂਰਾ ਜ਼ਿਲ੍ਹਾ ਜਾਂ ਕਿ ਖਾਸ?
ਸਰ, ਇੱਕ ਲਗਾਤਾਰ ਹੀ
ਪੂਰਾ ਜ਼ਿਲ੍ਹਾ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ। ਫਰੀਦਕੋਟ 'ਚ ਹਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪੁਲਿਸ ਸਟੇਸ਼ਨ ਹੈ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ ਵੀ
ਜਿਹੜੀਆਂ ਤੁਸੀਂ ਦੱਸੀਆਂ ਸਕੂਲ ਵਾਲੀਆਂ ਜਾਂ ਆਈਡੀਜ਼ ਬਾਰੇ, ਉਹ ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੀ ਆ ਬੰਦੇ?
ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀ ਇਹ।
ਸਰ, ਇੱਕ
ਨਾਮੀ ਸਕੂਲ ਸੀਗੇ
ਸਰ,
ਸਾਹਮਣੇ ਆ ਰਿਹਾ ਹੈਗਾ।
ਕਿਸੇ ਨਾ।
ਕਿੰਨੇ ਪੈਸੇ ਲੋਕਾਂ ਦੇ ਵਾਪਸ ਹੋ ਚੁੱਕੇ ਆ ਹੁਣ ਤੱਕ ਤੁਹਾਡੇ ਰਿਕਾਰਡ ਦੇ ਹਿਸਾਬ ਨਾਲ, ਜਿਹੜੇ ਸੋਲਵ ਹੋ ਚੁੱਕੇ ਕੇਸ?
ਆਪਣੇ ਰਿਕਾਰਡ ਦੇ ਹਿਸਾਬ ਨਾਲ ਤਕਰੀਬਨ 15 ਲੱਖ 'ਤੇ ਅਸੀਂ ਕੋਰਟ ਦੇ ਕੋਲ ਵਾਪਸ ਕਰਾ ਤਾ, ਜਿਹੜੇ ਚਾਰ ਅਕਾਊਂਟਾਂ ਦੇ ਵਿੱਚ
ਸਰ, 15 ਲੱਖ ਦੀ ਆਹ ਵਾਪਸ ਕਰਾ ਚੁੱਕੇ।
ਮਾਲ ਸੈਕਰੀਫਾਈਸ ਸਾਰਾ।
ਉਹਨਾਂ ਦੇ ਪੈਸੇ ਵਾਪਸ ਚਲੇ ਗਏ।
29 ਲੱਖ ਹੁੰਦੇ ਆ ਵਿਦਆਊਟ ਕੋਰਟ।
29 ਲੱਖ ਰੁਪਇਆ ਜਿਹੜਾ ਵਿਦਆਊਟ ਉਹ ਕੋਰਟ ਤੋਂ ਹੈ।
ਕੋਰਟ
ਚੱਲੇ ਲਈ
ਉਹਦੇ 'ਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਅਨਪੜ੍ਹ ਹੈਗਾ, ਕਿਸੇ ਨੇ ਉੱਦਾਂ ਹੀ ਫਰੋਡ ਕਰ ਲਿਆ, 2 ਮਿੰਟ ਫੋਨ ਦਿਓ ਜੀ, ਉਹਦੇ ਗੂਗਲ ਅਕਾਊਂਟ 'ਚੋਂ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਅੱਗੇ ਤੀਜੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਲੇਕਿਨ ਉਹ ਟਰੇਸ ਕਰਕੇ ਫਿਰ ਉਹਨਾਂ ਦੇ ਪੈਸੇ। ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਜੀ ਕੋਰਟ 'ਚ ਰਹਿਣ ਦਿਓ ਜੀ, ਤੁਸੀਂ ਸਾਡੇ ਪੈਸੇ ਵਾਪਸ ਕਰਾ ਤੇ ਇੰਨਾ ਹੀ ਬਹੁਤ ਆ ਜੀ। ਅਸੀਂ
ਨਾਮੀ ਨਾਮੀ ਸਕੂਲ ਵਾਲਾ ਕਿਸੇ ਦੇ ਪਰਚੇ ਦੀ ਕੋਈ ਗੱਲ ਨਹੀਂ ਹੋ ਜਾਂਦੀ, ਮਾਫੀ ਨਾਲ ਵੀ ਨਿਬੜ ਗਿਆ।
ਨਹੀਂ, ਉਹ ਛੋਟੇ ਬੱਚੇ ਹੋਣ ਦਾ ਕਰਕੇ ਨਾ, ਨਾਬਾਲਗ ਹੋਣ ਦਾ ਕਰਕੇ ਉਹਨਾਂ ਦੇ ਪੇਰੈਂਟਸ ਵੀ ਉਹ ਟੀਚਰਸ ਨੂੰ ਉਹਨਾਂ ਨੇ ਮਿੰਨਤ ਕੀਤੀ ਵੀ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਣਾ।
ਨਾਬਾਲਗ ਬੱਚੇ।
ਬਹੁਤ ਸਾਰੇ ਦੋ ਤਿੰਨ ਬੱਚੇ ਤਾਂ ਇਹੋ ਸੀ ਜਿਨ੍ਹਾਂ ਨੇ ਅਬਰੋਡ ਜਾਣਾ ਸੀ ਅਤੇ ਉਹਨਾਂ ਨੇ ਫਿਰ ਟੀਚਰ ਹੈਗੇ ਆ, ਜੇ ਮਾਫ ਕਰ ਦਿੰਦੇ ਬੱਚੇ ਨੂੰ ਤਾਂ ਫਿਰ ਉਹਦੇ 'ਚ ਆਪਾਂ ਕੀ ਕਰ ਸਕਦੇ ਨਾ।
ਠੀਕ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ ਜੀ, ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜਿਸ ਤਰ੍ਹਾਂ ਕਿਸੇ ਦਾ ਫੋਨ ਗੁੰਮ ਹੋ ਗਿਆ, ਉਹ ਕਹਿੰਦਾ ਵੀ ਮੈਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ, DDR ਕਟਵਾ ਦਿੱਤੀ ਗਈ ਹੈ, ਪਰ ਪੁਲਿਸ ਨੇ ਸਾਨੂੰ ਫੋਨ ਨਹੀਂ ਲੱਭ ਕੇ ਦਿੱਤਾ ਹੈਗਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਉਹਦੇ 'ਚ ਨਾ ਟਾਈਮ ਲੱਗ ਜਾਂਦਾ। ਐਕਚੁਅਲੀ ਕੀ ਆ, ਉਹ ਟਾਈਮ ਲੱਗ ਕੇ ਫਿਰ ਉਸ ਬੰਦੇ ਤੋਂ ਫੋਨ ਮੰਗਾਉਣਾ, ਬਹੁਤ ਸਾਰਾ ਇੱਦਾਂ ਵੀ ਆ, ਅਦਰ ਸਟੇਟ 'ਚ ਵੀ ਚਲੇ ਜਾਂਦੇ ਫੋਨ। ਹੁਣ ਸਾਡੇ ਦੋ ਤਿੰਨ ਫੋਨ ਅੰਬਾਲੇ 'ਚ ਚੱਲਣ ਡਏ ਆ, ਉਹਨਾਂ ਨੂੰ ਕਿਹਾ ਕਿ ਦੇ ਜਾਓ, ਕੋਈ ਇੰਨਾ ਭਲਾ ਮਾਨਸ ਨਹੀਂ ਹੈ ਕਿ ਜਿਹੜਾ ਉੱਦਾਂ ਹੀ ਫੋਨ ਕਿਸੇ ਦੇ ਦੇ ਜਾਏਗਾ।
ਠੀਕ।